ਆਪ ਕੀ ਆਵਾਜ਼ ਸਮਾਚਾਰ ਆਪ ਤੱਕ ਚੱਲ ਰਹੀ ਹੈ ਤੇ ਦੋਸ਼ ਦੇ ਰਹੇ ਨੇ ਉਹਨਾਂ ਨੂੰ ਗਰੀਬਾਂ ਨੂੰ ਚਾਰੇ ਨੂੰ ਜੇ ਸ਼ਰਾਬ ਨਾ ਦੋ ਨੰਬਰ ਦੀ ਵਿਕਦੀ ਹੁੰਦੀ ਕਿਉਂ ਖਰੀਦਦੇ ਉਹ ਉਹ ਆਪ ਹੀ ਡਿੱਗ ਗਏ ਜੇ ਉਹਨੇ ਪੀਣੀ ਹੁੰਦੀ ਜਾ ਕੇ ਠੇਕੇ ਤੋਂ ਲੈਂਦੇ ਤਾਂ ਕਿਹੜਾ ਕਿਹੜੀ ਪਾਰਟੀ ਚ ਛੱਡ ਕੇ ਕਿਹੜੀ ਪਾਰਟੀ ਚਲੇ ਜਾਂਦਾ ਇਹ ਸਮਝ ਤੋਂ ਬਾਹਰ ਹੈ ਪਰ ਬਿੱਟੂ ਜੀ ਤੇ ਹੋਰ ਜਿਹੜੇ ਐਸੇ ਲੀਡਰ ਇਹਨਾਂ ਤੋਂ ਆਸਤਾ ਹੈ ਨਹੀਂ ਸੀ ਉਹਨਾਂ ਦੇ ਬਣਦੇ ਹੱਕ ਉਹਨਾਂ ਨੂੰ ਮਿਲ ਸਰਕਾਰ ਇਹਦੇ ਤਿੰਨ ਚੀਜ਼ਾਂ ਨੇ ਇਹ ਤਾਂ ਜਿਹੜੇ ਦੋਸ਼ੀ ਨੇ ਅਫਸਰਾਂ ਤੋਂ ਲੈ ਕੇ ਹੋਰ ਸਾਰੇ ਸਾਰਿਆਂ ਨੂੰ سزا ਮਿਲਣੀ ਚਾਹੀਦੀ ਹੈ ਘੱਟੋ ਘੱਟ 20-20 ਲੱਖ ਰੁਪਏ ਦਾ ਸਾਰੇ ਪਰਿਵਾਰਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਹੈ 33 ਚਾ ਇੱਕ ਇੱਕ ਨੌਕਰੀ ਮਿਲਣੀ ਚਾਹੀਦੀ ਹੈ ਕਿਉਂਕਿ ਇਹ ਜਿਹੜੇ ਲੋਕ ਨੇ ਤੁਸੀਂ ਦੇਖੋਗੇ ਇਹਨਾਂ ਚੋਂ ਇੱਕ ਕੋਲੇ ਵੀ ਰੁਪਈਏ ਦੀ ਸੰਪਤੀ ਵੀ ਨਹੀਂ ਸਾਰੇ ਦਿਹਾੜੀਦਾਰ ਪਰਿਵਾਰ ਨੇ ਉਹਨਾਂ ਦੇ ਜਿਹੜੇ ਸਾਰੇ ਜੀ ਸੀ ਉਹ ਇਹਨਾਂ ਜਿਹੜੇ ਕਮਾਉਣ ਵਾਲੇ ਲੋਕ ਨੇ ਜਿਹੜੇ ਇਹ ਵਿਚਾਰੇ ਇਹਨਾਂ ਦੀ ਮੌਤ ਹੋਈ ਨੌਜਵਾਨਾਂ ਦੀ ਉਹ ਸਾਰੇ ਉਹਨਾਂ ਤੇ ਨਿਰਭਰ ਸੀ ਸੋ ਇਹ ਤਕਰੀਬਨ ਸਾਰੇ ਅਨਾਥ ਹੋਣ ਵਾਲਾ ਕੰਮ ਹੋ ਗਿਆ ਸੋ ਅਸੀਂ ਮੰਗ ਕਰਦੇ ਆਂ ਵੀ ਸਰਕਾਰ ਸਾਰਿਆਂ ਨੂੰ ਮੁਆਵਜ਼ਾ ਦੇਵੇ ਤੇ ਦੂਜਾ ਸਰਕਾਰ ਨੇ ਹੋਰ ਵੀ ਫਰਕ ਪਾਤਾ ਵੀ ਜਿਨ੍ਹਾਂ ਦੇ ਪੋਸਟਮਾਰਟਮ ਨਹੀਂ ਹੋਏ ਉਹਨਾਂ ਨੂੰ ਅਜ ਤੱਕ ਇੱਕ ਰੁਪਿਆ ਵੀ ਨਹੀਂ ਮਿਲਿਆ ਉਹ ਜਾਣ ਕੇ ਇਹਨਾਂ ਨੇ ਪੋਸਟਮਾਰਟਮ ਕਿਉਂ ਨਹੀਂ ਹੋਇਆ ਕਿ ਪ੍ਰਸ਼ਾਸਨ ਨੇ ਜ਼ਬਰਦਸਤੀ ਧੱਕੇ ਦੇ ਨਾਲ ਉਹਨਾਂ ਨੂੰ ਜਲਦੀ ਕਰਕੇ ਉਹਨਾਂ ਦੇ ਸੰਸਕਾਰ ਕਰਵਾਤੇ ਉਹ ਵਿਚਾਰੇ ਗਰੀਬ ਸੀ ਉਹਨਾਂ ਨੂੰ ਪਤਾ ਨਹੀਂ ਸੀ ਤੇ ਅੱਜ ਉਹ ਜਿਹੜੇ ਨੇ ਮੁਆਵਜ਼ੇ ਤੋਂ ਵਾਂਝੇ ਹੋਗੇ ਸੋ ਸਾਰਿਆਂ ਨੂੰ ਹੀ ਬਰਾਬਰ ਦਾ ਮੁਆਵਜ਼ਾ ਮਿਲੇ ਤੇ ਘੱਟੋ ਘੱਟ 20 ਲੱਖ ਰੁਪਏ ਮੁਆਵਜ਼ਾ ਦਿੱਤਾ ਗਿਆ। ਟੀ.ਐਸ. ਸਾਹਿਬ ਜੇ ਗੱਲ ਵੀ ਤੀ ਉਸ ਦਿਨ ਵੀ ਕਹਿ ਰਹੇ ਸੀ ਜਿਨ੍ਹਾਂ ਦੇ ਪੋਸਟਮਾਸਟਰ ਮਰੇ ਉਹਨਾਂ ਨੂੰ ਵੀ 2 ਲੱਖ ਰੁਪਏ ਅਜੇ ਤੱਕ ਉਹਨਾਂ ਪਰਿਵਾਰਾਂ ਤੱਕ ਨਹੀਂ ਪਹੁੰਚਿਆ। ਨਹੀਂ ਦਿੱਤੇ ਹੀ ਨਹੀਂ ਉਹਨਾਂ ਨੂੰ ਮੈਨੂੰ ਲੱਗਦਾ ਹੈ ਉਹਨਾਂ ਨੇ ਉਹਨਾਂ ਦੀ ਇਸ ਮੌਤ ਨੂੰ ਮੰਨੇ ਹੀ ਨਹੀਂ ਸ਼ਰਾਬ ਦੇ ਕਰਕੇ। ਮੁਆਵਜ਼ਾ ਤਾਂ ਦੇਣੀ ਹੈ ਨਾ ਉਹ ਮਤਲਬ ਸਾਰੀ ਸ਼ਰਾਬ ਤੇ ਸਰਕਾਰ ਦੀ। ਇਸ ਤੋਂ ਮਤਲਬ ਜਿਹੜਾ ਅਮਨ ਰੋੜੇ ਨੇ ਬਿਆਨ ਦਿੱਤਾ ਕਿ ਜੇਕਰ ਸਰਕਾਰੀ ਠੇਕੇ ਤੋਂ ਸਰਾਬ ਲਈ ਹੁੰਦੀ ਤਾਂ ਅਸੀਂ ਜ਼ਿੰਮੇਵਾਰ ਹੁੰਦੇ ਉਹ ਲਾਗੂ ਕਰ ਰਹੇ ਦੇਖੋ ਮੈਂ ਕਹਿਣਾ ਉਹਨਾਂ ਤਾਂ ਇਨਸਾਨੀਅਤ ਹੀ ਖਤਮ ਹੋ ਗਈ ਸਰਕਾਰ ਆਪਣੀ ਫੇਲਿਅਰ ਉਹਨਾਂ ਗਰੀਬਾਂ ਦੇ ਉੱਤੇ ਮਰ ਰਹੀ ਹੈ ਜਿਹੜੇ ਮਾਰੇ ਗਏ ਦੋ ਨੰਬਰੀ ਸ਼ਰਾਬ ਤਾਂ ਇਹਨਾਂ ਦੇ ਰਾਤ ਨੂੰ ਵਿਕ ਰਹੀ ਹੈ ਤੇ ਦੋਸ਼ ਦੇ ਰਹੇ ਨੇ ਉਹਨਾਂ ਨੂੰ ਗਰੀਬਾਂ ਨੂੰ ਚਾਰੇ ਨੂੰ ਜੇ ਸ਼ਰਾਬ ਨਾ ਦੋ ਨੰਬਰੀ ਵਿਕਦੀ ਹੁੰਦੀ ਕਿਉਂ ਖਰੀਦਦੇ ਉਹ ਉਹ ਆਪੀ ਦੇ ਜੇ ਜਦੋਂ ਪੀਣੀ ਹੁੰਦੀ ਜਾ ਕੇ ਠੇਕੇ ਤੋਂ ਲੈਂਦੇ ਉਹ ਤਾਂ ਤਾਂ ਖਰੀਦੀ ਨਾ 2 ਨੰਬਰ ਦੀ ਵਿਕਰੀ ਸੀ ਕੌਣ ਕਿਹਦੇ ਰਾਜ ਚ ਵਿਕਰੀ ਇਹ ਇਹਨਾਂ ਦੇ ਰਾਜ ਚ ਵਿਕਰੀ ਹੈ ਦੋਸ਼ੀ ਕੌਣ ਹੈ ਫਿਰ ਸੋ ਬੜੀ ਸ਼ਰਮਿੰਦਾ ਕਰਨ ਵਾਲਾ ਬਿਆਨ ਦਿੱਤਾ ਹੈ ਅਮਨ ਅਰੋੜਾ ਜੀ ਨੇ ਜਿਹੜਾ ਦਿੱਤਾ ਹੈਗਾ ਮੇਰਾ ਅਸ਼ੋਕ ਪਾਸ سال ਪਹਿਲਾਂ ਦੇ ਬਿਆਨ ਕੱਢ ਲਓ ਮੈਂ ਕਿਹਾ ਸੀ ਇਹ ਜਿਹੜੀ ਆਮ ਆਦਮੀ ਪਾਰਟੀ ਹੈ ਇਹ ਪਾਣੀ ਦਾ ਬੁਲਬੁਲਾ ਹੁੰਦਾ ਨਾ ਜਿਵੇਂ ਉਹਦੇ ਵਰਗੀ ਹੈ ਇਹਨੇ ਛੇਤੀ ਇਹ ਕੁਝ ਮਿੰਟਾਂ ਦਾ ਹੁੰਦਾ ਉਹ ਉਹੀ ਕੰਮ ਇਹਨਾਂ ਸਕਿੰਟਾਂ ਲਈ ਕਹਿ ਲਓ ਤੇ ਤੁਸੀਂ ਦੇਖੋ ਇਹਨਾਂ ਦਾ ਕੋਈ ਪੈਰ ਤਾਂ ਹੈ ਨਹੀਂ ਬਸ ਹੁਣ ਖਿੰਡੇ ਜਾ ਰਹੇ ਐ ਤੁਸੀਂ ਦੇਖੋ ਚੋਣਾ ਤੋਂ ਬਾਅਦ ਮੈਨੂੰ ਲੱਗਦਾ ਐਮਐਲਏ ਵੀ ਇਹਨਾਂ ਦੇ ਸਾਰੇ ਭੱਜਣੇ ਆ ਸਰਕਾਰ ਇਹਨਾਂ ਦੀ ਜਾਂਦੀ ਚ ਰਹੂਗੀ ਕੇਜਰੀਵਾਲ ਦਾ ਜਿਹੜਾ ਅੰਦਰ ਹੈ ਉਹ ਸਰਕਾਰ ਦੇ ਬڑے ਦਿਨ ਬڑے ਸੀਮਤ ਰਹਿ ਗਏ ਇਹਨਾਂ ਦੀ ਬਰਬਨੀ ਦੀ ਬਿੱਟੂ ਚਲੇ ਗਏ ਕਿਉਂਕਿ ਤਿੰਨ ਮੈਨੂੰ ਤਾਂ ਕੋਈ ਸਮਝ ਨਹੀਂ ਆ ਰਹੀ ਵੀ ਹੋ ਕੀ ਰਿਹਾ ਹੈ ਪੰਜਾਬ ਦੀ ਸਿਆਸਤ 'ਚ ਇਹ ਤਾਂ ਕਿਹੜਾ ਕਿਹੜੀ ਪਾਰਟੀ 'ਚ ਛੱਡ ਕੇ ਕਿਹੜੀ ਪਾਰਟੀ ਚਲੇ ਜਾਂਦਾ ਹੈ ਇਹ ਸਮਝ ਤੋਂ ਬਾਹਰ ਹੈ ਪਰ ਬਿੱਟੂ ਜੀ ਤੇ ਹੋਰ ਜਿਹੜੇ ਐਸੇ ਲੀਡਰ ਇਹਨਾਂ ਤੋਂ ਆਸਤਾ ਹੈ ਨਹੀਂ ਸੀ ਇਹਨਾਂ ਨੇ ਕੀਤਾ ਹੁਣ ਇਹ ਤਾਂ ਇਹਨਾਂ ਦੀ ਪਾਰਟੀ ਕਾਂਗਰਸ ਇਹਦਾ ਕੋਈ ਕਹਿ ਸਕਦੀ ਹੈ ਇਹਦੇ ਬਾਰੇ ਅਸੀਂ ਕਿਉਂ ਕਹੀਏ ਅਕਾਲੀ ਦਲ ਨਾਲ ਗੁਜਾਇਸ ਹੈ ਹਜੇ ਵੀ ਭਾਜਪਾ ਦੀ ਘਟਵਾਲੇ ਹਜੇ ਵੀ ਹੈ ਜਾਂ ਮੈਨੂੰ ਤਾਂ ਨਹੀਂ ਲੱਗਦੀ ਕੋਈ ਗੰਜਸ਼